ਦੇਖੋ, ਮਤਲਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਆ ਕਿ ਅਸੀਂ ਇਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਇੱਕ ਪਾਲਿਸੀ ਵੀ ਲੈ ਕੇ ਆਵਾਂਗੇ ਔਰ ਕੰਮ ਵੀ ਕਰਾਂਗੇ, ਕਿਉਂਕਿ ਇਹ ਪੰਜਾਬ ਦੇ ਬੱਚੇ ਆ। ਇਹ ਬੜੇ ਮੁਸ਼ਕਲ ਹਾਲਾਤ ਦੇ ਵਿੱਚ ਕੋਈ ਬੰਦਾ ਆਪਣੇ ਗਹਿਣੇ, ਮਾਂ ਦੇ ਗਹਿਣੇ ਵੇਚ ਕੇ, ਕੋਈ ਆਪਣੀ ਜ਼ਮੀਨ ਜਾਂ ਘਰ ਗਹਿਣੇ ਰੱਖ ਕੇ ਜਾਂ ਵੇਚ ਕੇ ਗਿਆ ਸੀਗਾ। ਤੇ ਇਹ ਸਾਰਾ ਮਤਲਬ ਜਿਵੇਂ ਇਲੀਗਲ ਇਮੀਗ੍ਰੇਸ਼ਨ ਵੈਸੇ ਤਾਂ ਪੂਰੀ ਦੁਨੀਆ ਦੇ ਵਿੱਚ ਹੁੰਦੀ ਆ। ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਵੀ ਜਿਹੜੇ ਇਹਨਾਂ ਨੂੰ ਜਿਸ ਤਰੀਕੇ ਨਾਲ ਲਿਆਂਦਾ ਜਾ ਰਿਹਾ ਵੀ ਇਹਨਾਂ ਦੀ ਦਸਤਾਰ ਵੀ ਉਤਾਰਤੀ, ਬੇੜੀਆਂ ਨਾਲ ਜਕੜ ਕੇ, ਜੰਜੀਰਾਂ ਨਾਲ ਜਕੜ ਕੇ ਲਿਆ ਕੇ ਰਹੇ ਆ, ਉਹ ਨਿੰਦਣਯੋਗ ਆ। ਉਹ ਜਿੰਨੇ ਵੀ ਸਾਡੇ ਅੰਤਰਰਾਸ਼ਟਰੀ ਸਮਝੌਤੇ ਹੈਗੇ, ਉਹਨਾਂ ਦੇ ਉਲੰਘਣ ਵੀ ਆ। ਇਹ ਮੈਂ ਮਾਨਯੋਗ ਆਪਣੇ ਜਿਹੜੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਆ ਜਾਂ ਹੋਮ ਮਿਨਿਸਟਰ ਆ, ਜਿਹੜੇ ਸਾਡੇ ਫੋਰਨ ਮਿਨਿਸਟਰ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਛੋਟੇ ਛੋਟੇ ਦੇਸ਼ ਆ, ਕੋਲੰਬੀਆ ਵਰਗੇ ਜਾਂ ਮੈਕਸੀਕੋ ਵਰਗੇ, ਉਹਨਾਂ ਨੇ ਵੀ ਸਟੈਂਡ ਲਿਆ ਕਿ ਅਸੀਂ ਆਪਣਾ ਜਹਾਜ਼ ਭੇਜਾਂਗੇ, ਸਿਵਲੀਅਨ ਜਹਾਜ਼ ਭੇਜਾਂਗੇ, ਉਹਦੇ 'ਚ ਅਸੀਂ ਇਹਨਾਂ ਨੂੰ ਬਾਇੱਜ਼ਤ ਲੈ ਕੇ ਆਵਾਂਗੇ। ਜਿਹੜੇ ਸਾਡੇ ਬੱਚੇ ਆ ਗਲਤੀ ਨਾਲ ਚਲੇ ਗਏ ਉੱਧਰ, ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਇੱਕ ਤਾਂ ਉਹਨਾਂ ਦੀ ਹਿਊਮਿਲੇਸ਼ਨ ਨਹੀਂ ਹੋਣੀ ਚਾਹੀਦੀ। ਦੂਜਾ, ਮੈਂ ਮੀਡੀਆ ਨੂੰ ਵੀ ਅਪੀਲ ਕਰਾਂਗਾ ਕਿ ਸਰਕਾਰ ਪੂਰੀ ਸੁਚੇਤ ਹੈ, ਸਰਕਾਰ ਆਪਣਾ ਫਰਜ਼ ਨਿਭਾਏਗੀ ਤੇ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ, ਜਿਵੇਂ ਇੱਕ ਬਰੀਵਮੈਂਟ ਪੀਰੀਅਡ ਹੁੰਦਾ ਨਾ, ਜਦੋਂ ਸ਼ੌਕ 'ਚ ਹੁੰਦਾ ਬੰਦਾ, ਆਪਾਂ ਥੋੜ੍ਹਾ ਜਿਹਾ ਟਾਈਮ ਦਈਏ ਉਹਨਾਂ ਨੂੰ ਰਿਕਵਰ ਕਰਨ ਦਾ। ਤੇ ਆਪਾਂ ਉਹਨਾਂ ਦੀ ਇੰਟਰਵਿਊ ਵਗੈਰਾ ਜਾਂ ਹੋਰ ਜਿਹੜੀ ਹੈਗੀ ਆ, ਉਹ ਸੈਂਸਿਟੀਵਿਟੀ ਦੇ ਨਾਲ ਜਦੋਂ ਥੋੜ੍ਹਾ ਜਿਹਾ ਰਿਕਵਰ ਕਰ ਜਾਣ, ਉਸ ਤੋਂ ਬਾਅਦ ਲਾ ਲਈਓ, ਜ਼ਰੂਰ ਲਾਈਓ। ਤੇ ਉਹਦੇ 'ਚ ਅਸੀਂ ਜਿਹੜੀ ਸਰਕਾਰ ਹੈ, ਉਹਨਾਂ ਦੀ ਰਿਹੈਬਿਲਿਟੇਸ਼ਨ ਵਾਸਤੇ ਇੱਕ ਪਲਾਨ ਲੈ ਕੇ ਆਏਗੀ। ਆਪਣੇ ਹੋਰ ਬੱਚੇ ਵੀ ਆ, ਆਪਾਂ ਮਿਲ ਕੇ ਹੰਭਲਾ ਮਾਰੀਏ। ਆਪਾਂ ਪੰਜਾਬ ਦੇ ਵਿੱਚ ਹੀ EMPLOYMENT generation ਜਿਹੜੀ ਸਾਡੀ ਹੁਣ ਜਿਹੜਾ ਸਾਡਾ ਮੈਕਸਿਮਮ ਜਿਹੜਾ ਜ਼ੋਰ ਹੈ ਨਾ ਜੀ, ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ, ਚੰਗੀਆਂ ਸਿੱਖਿਆ ਦੇ ਨਾਲ ਨਾਲ ਰੁਜ਼ਗਾਰ ਤੇ ਆ। ਜਿਹੜੇ ਅਗਲੇ 1.5, 2.5, 2 ਸਾਲ, 2 ਸਾਲ ਸਾਡੇ ਕੋਲ ਹੈਗੇ ਆ, 2 ਸਾਲ 'ਚ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਸਾਰੇ ਬੱਚਿਆਂ ਨੂੰ ਕੋਈ ਨਾ ਕੋਈ ਜਿਹੜਾ ਹੈਗਾ ਉਹ ਰੋਜ਼ੀ ਰੋਟੀ ਕਮਾਉਣ ਜੋਗਾ ਬਣਾ ਦਈਏ, ਉਹਨਾਂ ਸਕਿੱਲ ਡਿਵੈਲਪਮੈਂਟ ਕਰਾਵਾਂਗੇ।
ਵਾਂਗੂ ਸਰ ਲਿਆਂਦੇ ਜਾਂਦੇ
ਉਹ ਬਹੁਤ ਮਾੜੀ ਗੱਲ ਹੈ ਜੀ, ਉਹ ਨਿੰਦਣਯੋਗ ਹੈ ਜੀ।
ਉਹਨਾਂ ਵਾਸਤੇ ਸਰ ਸਿਹਤ ਵਿਭਾਗ ਵੀ ਕੋਈ ਐਫਰਟਸ ਕਰ ਰਿਹਾ ਜੀ?
ਉਹ ਨੈਸ਼ਨਲ ਨਹੀਂ, ਅਸੀਂ ਉਹ ਸਾਰਾ ਟੇਕ ਅਪ ਕਰ ਰਹੇ ਹਾਂ ਜੀ ਐਟ ਆਲ ਲੈਵਲਸ। ਜਿਹੜੀ ਵਾਇਲੇਸ਼ਨ ਹੈ ਸਿਹਤ ਪੱਖੋਂ ਵੀ, ਦੂਜਾ ਵੀ ਸਾਰਾ, ਉਹ ਤਾਂ ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਹੈ, ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਹੈ। ਉਹਦੇ ਚ ਇੰਟਰਨੈਸ਼ਨਲ ਜਿੰਨੀਆਂ ਸਾਡੀਆਂ ਟ੍ਰੀਟੀਜ਼ ਹੈਗੀਆਂ, ਉਹਨਾਂ ਦੀ ਵੀ ਵਾਇਲੇਸ਼ਨ ਹੈ। ਉਹ ਕੇਂਦਰ ਸਰਕਾਰ ਨਾਲ ਰਿਲੇਟਡ ਹੈ, ਉਹਨਾਂ ਨੂੰ ਟੇਕ ਅਪ ਕਰਨਾ ਚਾਹੀਦਾ ਔਰ ਆਪਣੇ ਜਹਾਜ਼ ਭੇਜ ਕੇ ਮੰਗਾਉਣੇ ਚਾਹੀਦੇ ਆ ਔਰ ਜਿਹੜੇ ਸਿਵਲੀਅਨ ਜਹਾਜ਼ ਆ, ਉਹਨਾਂ ਦੇ ਵਿੱਚ ਆਉਣੇ ਚਾਹੀਦੇ ਆ। ਠੀਕ ਹੈ, ਸਾਰੀਆਂ ਕੰਟਰੀਜ਼ ਡਿਪੋਰਟ ਕਰਦੀਆਂ, ਇਹ ਵੀ ਕਰਨ, ਲੇਕਿਨ ਇਹ ਪਹਿਲੀ ਵਾਰੀ ਕੀਤਾ ਜਾ ਰਿਹਾ। ਔਰ ਸਾਰੇ ਜਹਾਜ਼ ਜਿਹੜੇ ਅੰਮ੍ਰਿਤਸਰ 'ਚ ਕਿਉਂ ਉਤਾਰੇ ਜਾ ਰਹੇ ਆ? ਜਿਹਦੇ 'ਚ ਗੁਜਰਾਤ ਦੇ ਬੱਚੇ ਵੀ ਆ, ਕੋਈ ਜਹਾਜ਼ ਉੱਥੇ ਉਤਾਰੋ। ਜ਼ਿਆਦਾ ਸਾਡੀ ਨੈਸ਼ਨਲ ਕੈਪੀਟਲ ਹੈ, ਸਾਰੇ ਜਹਾਜ਼ ਨੈਸ਼ਨਲ ਕੈਪੀਟਲ 'ਚ ਉਤਰਨੇ ਚਾਹੀਦੇ ਆ। ਉੱਥੋਂ ਸਾਰੇ ਸਟੇਟਸ ਵਾਲੇ ਅਸੀਂ ਆਪਣੀਆਂ ਬੱਸਾਂ ਭੇਜ ਦਾਂਗੇ, ਸਾਰੇ ਆਪਣੀਆਂ ਆਪਣੀਆਂ ਬੱਸਾਂ ਭੇਜ ਕੇ ਮੰਗਾ ਲੈਣਗੇ।
ਠੀਕ ਹੈ।